ਬਾਕੀ ਮੋਨਾਰਕੀਜ਼ ਤੇ ਇਸ ਗੱਲੋਂ ਹੀ ਲੜ ਪੈਂਦੀਆਂ ਸੀਗੀਆਂ ਕਿ ਦੇਖੋ ਜੀ, ਸਾਨੂੰ ਤੁਸੀਂ 21 ਤੋਪਾਂ ਦੀ ਸਲਾਮੀ ਨਹੀਂ ਦਿੰਦੇ, ਬਾਕੀ ਨੂੰ ਤੁਸੀਂ 21 ਦੀ ਦੇ ਰਹੇ ਹੋ, ਮੈਨੂੰ 15 ਦੀ ਦੇ ਰਹੇ ਹੋ, ਤੁਸੀਂ 18 ਕਰ ਦਿਓ। ਉਹਨਾਂ ਨੇ ਕਹਿਣਾ, ਅੱਛਾ ਜੀ, ਤੁਸੀਂ ਇੰਜ ਕਰੋ, ਫਸਟ ਸੈਕੰਡ ਵਰਲਡ ਵਾਰ ਚ ਇੰਨੇ ਬੰਦੇ ਭੇਜੋ, ਫੇਰ ਕਰ ਦਿਆਂਗੇ। ਉਹ 40,000 ਬੰਦਾ ਸਾਡਾ ਭੇਜਿਆ ਇੱਥੋਂ, 30 ਮਰ ਗਿਆ, ਬਾਕੀ 10 ਵਾਪਸ ਆਇਆ। ਉਹਦੇ ਨਾਲ ਉਹਨਾਂ ਨੂੰ 21 ਤੋਪਾਂ ਦੀ ਸਲਾਮੀ ਮਿਲ ਗਈ। ਇਹਦਾ ਜਵਾਬਦੇਹ ਤੇ ਇਤਿਹਾਸ ਹੈ, ਇਹ ਹੁਣ ਤੇ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਇਹ ਤੇ ਜਿਹੜੇ ਮਰ ਗਏ ਵਿਚਾਰੇ, ਜਿਨ੍ਹਾਂ ਦੇ ਪਰਿਵਾਰ ਉਦੋਂ ਰੁਲੇ ਹੋਣਗੇ, ਉਹ ਵੀ ਗਰੀਬ ਪਰਿਵਾਰਾਂ ਚੋਂ। ਉਹ ਠੀਕ ਆ, ਸਾਡੀ ਪੰਜਾਬੀ ਤਗੜੇ ਆ, ਸਾਨੂੰ ਲੜਨ ਦੀ ਕਿਤੇ ਵੀ ਕਹੋਗੇ। ਆ ਕੱਲ੍ਹ ਇੱਕ ਮੁੰਡਾ ਥੱਪੜ ਮਾਰ ਕੇ ਹੀ ਫੇਮਸ ਹੋ ਗਿਆ ਅਬੂ ਧਾਬੀ 'ਚ, ਜੁਝਾਰ ਸਿੰਘ ਢਿੱਲੋਂ।
ਜੁਝਾਰ ਸਿੰਘ। ਚਮਕੌਰ ਸਾਹਿਬ ਦਾ।
ਉਹ ਮੈਂ ਹਾਲਾਂਕਿ ਢਿੱਲੋਂ ਆ, ਚਲੋ ਮੈਂ ਉਹਨੂੰ ਇੰਨਾ ਟਰਾਈਬਲ 'ਚ ਨਹੀਂ ਜਾਣਾ ਚਾਹੁੰਦਾ, ਪਰ ਠੀਕ ਆ, ਪੰਜਾਬੀ ਆ। ਅਲਟੀਮੇਟਲੀ ਗੱਲ ਸਿਰਫ ਇੰਨੀ ਹੈ ਕਿ ਇਸੇ ਤਰੀਕੇ ਨਾਲ ਜੇ ਅਸੀਂ ਹੁਣ ਕਰਨਾ ਆ ਤੇ ਸਾਡਾ ਉਸ ਫਾਈਲ ਨੂੰ ਇਹਨਾਂ ਨੇ ਚੁੱਕ ਕੇ ਸਭ ਤੋਂ ਪਹਿਲੇ ਜਿਹੜੀ ਡਿਵੀਜ਼ਨ ਕੀਤੀ ਪੰਜਾਬ ਦੀ, ਉਹਨਾਂ ਨੇ 1906 'ਚ ਕਿ 1912 'ਚ ਕੀਤੀ ਗੋਰਿਆਂ ਨੇ, ਨਾਰਥ ਵੈਸਟ ਫਰੰਟੀਅਰ ਬਣਾਇਆ ਪੰਜਾਬ ਚੋਂ ਕੱਢ ਕੇ ਵੱਖਰਾ, ਠੀਕ ਆ, ਕਿਉਂਕਿ ਇਹਨਾਂ ਨੇ ਕਿਹਾ ਵੀ ਇੱਕੋ ਹੀ ਬੰਦੇ ਤਗੜੇ ਨੇ ਜਿਹੜੇ ਲੜਨਗੇ ਜੇ ਕਦੇ ਜ਼ਰੂਰਤ ਪਈ। ਫਿਰ ਇਹਨਾਂ ਨੇ ਕਿਹਾ ਕਿ ਤਰੀਕਾ ਕੀ, ਉਹਨਾਂ ਵੰਡ ਦਿਓ। ਫਿਰ ਹੁਣ ਬਾਅਦ 'ਚ ਕੀ ਕੀਤਾ, 1947 ਚ ਫਿਰ ਸਾਨੂੰ ਵੰਡ ਦਿੱਤਾ। ਉਹ ਫਾਈਲ ਸਾਡੀ ਗਵਰਨਮੈਂਟ ਕੋਲ ਆ ਗਈ, ਠੀਕ ਹੈ। ਸਾਡੀ ਗਵਰਨਮੈਂਟ ਨੇ ਕੀ ਕੀਤਾ ਕਿ ਅਜੇ ਵੀ ਇਹ ਤਗੜੇ ਨੇ, ਖਾਲਸਿਆਂ ਦਾ ਕੋਈ ਪਤਾ ਨਹੀਂ, ਹਿਮਾਚਲ ਤੇ ਵੀ ਕਬਜ਼ਾ ਕਰ ਲੈਣ, ਹਰਿਆਣੇ ਤੇ ਵੀ ਕਰ ਲੈਣ, ਕਿ ਤੋੜੋ ਇਹਨਾਂ ਨੂੰ। ਇਹਨਾਂ ਨੂੰ ਫਿਰ 1966 ਚ ਵੰਡ ਦਿੱਤਾ। ਫਿਰ ਹੁਣ ਅੱਗੇ ਫਾਈਲ ਲੈ ਗਏ ਆ ਪ੍ਰੈਜ਼ੈਂਟ ਗਵਰਨਮੈਂਟ। ਇਹਨਾਂ ਨੂੰ ਥੋੜ੍ਹਾ ਜਿਹਾ ਡਰਨਾ ਚਾਹੀਦਾ ਇਸ ਗੱਲ ਤੋਂ, ਦੋਨੇ ਸਿਆਣੇ ਨੇ, ਪ੍ਰਾਈਮ ਮਿਨਿਸਟਰ ਵੀ ਤੇ ਅਮਿਤ ਸ਼ਾਹ ਜੀ ਵੀ। ਹੁਣ ਇਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ? ਹੁਣ ਇਹਨੂੰ ਤੇ ਅੱਗੇ ਨਹੀਂ ਵੰਡਿਆ ਜਾ ਸਕਦਾ ਇਸ ਪੰਜਾਬ ਨੂੰ।
ਇਸ ਨੂੰ ਵੰਡਿਆ।
ਹੁਣ ਕੀ ਕਰਨਾ ਸ਼ੁਰੂ ਕਰਤਾ ਕਿ ਅੰਮ੍ਰਿਤਪਾਲ, ਸੁਖਬੀਰ ਬਾਦਲ, ਇੱਕ ਹੋਰ ਗਰੁੱਪ ਆ।
ਗਿਆਨੀ ਹਰਪ੍ਰੀਤ ਸਿੰਘ ਜੀ।
ਹਾਂਜੀ, ਹਰਪ੍ਰੀਤ ਸਿੰਘ ਜੀ ਨੂੰ। ਹੁਣ ਇਹਨਾਂ ਨੇ ਕੀ ਕਰਨਾ ਚਾਹੀਦਾ, ਇਹ ਤਿੰਨੇ ਜਾਣੇ ਸਵੇਰੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨੇ, ਉਹਦੇ ਕੋਲੋਂ ਆਗਿਆ ਲੈਂਦੇ ਨੇ, ਉਹਨੂੰ ਹੀ ਬੇਨਤੀ ਕਰਦੇ ਨੇ ਕਿ ਜਨਾਬ ਸਾਡਾ ਖਿਆਲ ਰੱਖਿਓ, ਚਾਰ ਪਹਿਰ ਰੈਣ ਸੁਖ ਬਤੀਤ ਹੋਈ, ਚਾਰ ਪਹਿਰ ਦਿਨ ਸੁਖ ਬਤੀਤ ਕਰਿਓ, ਸਾਨੂੰ ਤਰੱਕੀਆਂ ਬਖਸ਼ਿਓ। ਕਮਰੇ ਤੋਂ ਬਾਹਰ ਨਿਕਲਦਿਆਂ ਸਾਰ ਹੀ ਉਹ ਸੁੱਟ ਦਿੰਦੇ ਨੇ, ਇਲੈਕਸ਼ਨ 'ਚ ਜਾ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ, ਠੀਕ ਹੈ। ਅਲਟੀਮੇਟਲੀ ਕੀ ਹੋ ਰਿਹਾ ਕਿ ਹੁਣ ਇੰਜ ਦੀ ਡਿਵੀਜ਼ਨ ਦੀ ਜ਼ਰੂਰਤ ਨਹੀਂ, ਤੁਸੀਂ ਫਿਲਾਸਫੀ ਦੀ ਡਿਵੀਜ਼ਨ ਕਰਦੇ ਹੋ। ਜਦੋਂ ਇਹ ਪਾਰਲੀਮੈਂਟ ਜਾਣਗੇ, ਚਾਹੇ ਉਹ ਅੰਮ੍ਰਿਤਪਾਲ ਜਾਏ, ਚਾਹੇ ਸੁਖਬੀਰ ਬਾਦਲ ਤੇ ਮੈਡਮ ਜਾਣ ਜਾਂ ਆਪ ਜਾਣ ਜਾਂ ਕੋਈ ਹੋਰ ਜਾਏ, ਇਹ ਇਕੱਠੇ ਨਹੀਂ ਹੋਣਗੇ। ਪੰਜਾਬ ਵੰਡਿਆ ਗਿਆ ਫਰਦਰ, ਕਿਉਂਕਿ ਹੁਣ ਇਹਨਾਂ ਨੇ ਕੀਤਾ ਪੰਜਾਬ ਦਾ ਥਾਟ ਵੰਡ ਦਿਓ।
ਠੀਕ ਹੈ, ਉਹਦੇ 'ਚ ਸਾਨੂੰ ਬੈਨੀਫਿਟ ਹੈ ਕਾਂਗਰਸ ਪਾਰਟੀ ਨੂੰ, ਠੀਕ ਹੈ, ਪਰ ਫਿਰ ਵੀ ਮੈਂ ਕਹੂੰਗਾ ਕਿ ਮੈਂ ਕਾਂਗਰਸ ਪਾਰਟੀ ਦੇ ਲੀਡਰਸ਼ਿਪ ਨੂੰ ਇਹ ਕਹੂੰਗਾ, ਅਸੀਂ ਧਰਮ ਦੇ ਮਸਲੇ 'ਚ ਦਖਲ ਨਾ ਦਈਏ। ਮੈਨੂੰ ਇੱਕ ਵਾਰੀ ਕਿਸੇ ਨੇ ਪੁੱਛਿਆ ਸੀ ਕਿ ਵੀ ਇੰਜ ਕਰਨਾ, ਮੈਂ ਕਿਹਾ ਜੀ ਅੱਗੇ ਕੀ ਖੱਟਿਆ ਤੁਸੀਂ? Don't interfere in religious matter of the Punjab. We are a Congress party, ਅਸੀਂ ਪੰਜਾਬ ਦੇ ਹਾਂ, ਅਸੀਂ ਪੰਜਾਬੀ ਖੂਨ ਹੈ ਸਾਡੇ 'ਚ, ਅਸੀਂ ਦਖਲ ਨਹੀਂ ਦੇਣਾ ਰਿਲੀਜੀਅਸ, ਚਾਹੇ ਉਹ ਮੁਸਲਿਮ ਹੈ ਚਾਹੇ ਸਿੱਖੀਜ਼ਮ ਹੈ, ਖਾਸ ਕਰਕੇ ਕਿਉਂਕਿ ਪ੍ਰੋਡੋਮੀਨੈਂਟ 50% ਤੋਂ ਜ਼ਿਆਦਾ ਰਿਲੀਜੀਅਸ ਫੋਲੋਇੰਗ ਤੇ ਇੱਥੇ ਸਿੱਖੀਜ਼ਮ ਦੀ ਹੈ।
ਸਿੱਖਾਂ
ਅਸੀਂ ਕਿਉਂ ਕਰਨਾ ਇਹਦੇ 'ਚ? ਰਾਜਨੀਤੀ ਖੇਡੀਏ, ਪੰਜਾਬ ਸਟੇਟ ਲਈ ਕੰਮ ਕਰੀਏ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਦਲਿਤ ਸਮਾਜ ਦਾ ਹੈ, ਚਾਹੇ ਉਹ ਕ੍ਰਿਸਚਨ ਹੈ, ਉਹ ਮੈਂ ਸਾਰਿਆਂ ਨੂੰ ਇੱਕ ਸਮਝਦਾ ਹਾਂ, ਠੀਕ ਹੈ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਇਸੇ ਨਿਸ਼ਚਾ ਨਾਲ ਅੰਮ੍ਰਿਤਸਰ ਸਿਟੀ 'ਚ ਇਲੈਕਸ਼ਨ ਇਸ ਕਰਕੇ ਲੜਨਾ ਚਾਹੁੰਦਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮੈਂ ਡਿਵੀਜ਼ਨ ਆਈਡੀਓਲੋਜੀ, ਅਸੀਂ ਬੀਜੇਪੀ ਵਾਲੀ ਆਈਡੀਓਲੋਜੀ ਜੇ ਕਾਂਗਰਸ ਵੀ ਅਡਾਪਟ ਕਰੂਗੀ, ਅੱਜ ਨਹੀਂ ਮਰੇ ਕੱਲ੍ਹ ਮਰ ਜਾਵਾਂਗੇ। ਸਾਨੂੰ ਇਸ ਫਿਲਾਸਫੀ ਚੋਂ ਬਾਹਰ ਆਉਣਾ ਚਾਹੀਦਾ। ਅਸੀਂ ਇਸ ਫਿਲਾਸਫੀ 'ਚ ਨਹੀਂ, ਜਿਹੜਾ ਪਿਆ ਰਿਹਾ ਹੈ ਉਹਨਾਂ ਦਾ ਸੈਲਫ ਇੰਟਰਸਟ ਹੈ, ਉਹ ਮੇਰੇ ਪੰਜਾਬ ਦੇ
ਕਿਉਂਕਿ ਅਰਬਨ ਸੀਟ ਤੇ ਵੈਸੇ ਹੀ ਕਿਹਾ ਜਾਂਦਾ ਵੀ ਹਾਂ ਵੀ ਜਿਹੜਾ ਚਿਹਰਾ ਹੈ ਉਹ ਤੁਹਾਡੇ ਵਾਲਾ ਨਹੀਂ ਚੱਲਦਾ, ਹਿੰਦੂ ਚਿਹਰਾ ਹੋਣਾ ਚਾਹੀਦਾ।
ਮਤਲਬ ਹਿੰਦੂ ਚਿਹਰਾ ਹੋਣਾ ਚਾਹੀਦਾ। ਕਿਉਂ? ਮੈਂ 34 ਸਾਲ ਪੁਲਿਸ 'ਚ ਰਹਿ ਕੇ ਟੈਰਰਿਜ਼ਮ ਲੜੀ ਹੈ। ਜਦੋਂ ਮੇਰੇ ਗੱਡੀਆਂ ਐਂਬੁਸ਼ ਹੁੰਦੀਆਂ ਸੀ ਜਾਂ ਗੋਲੀ ਚੱਲਦੀ ਸੀ, ਉਦੋਂ ਮੈਂ ਸਿੱਖ ਵਾਸਤੇ ਲੜਿਆ। ਉਦੋਂ ਬੱਚੇ ਜਿਹੜੇ ਸੀ ਹਿੰਦੂਆਂ ਦੇ ਬੱਚੇ ਨਹੀਂ ਬਚੇ, ਦਲਿਤ ਸਮਾਜ ਦੇ ਨਹੀਂ ਬਚੇ, ਸਿੱਖਾਂ ਦੇ ਨਹੀਂ ਬਚੇ। ਮੈਂ ਯੂਨੀਫਾਰਮ 'ਚ ਇਕੱਲੇ ਲਈ ਲੜਿਆ। ਜੇ ਪਟਿਆਲਾ ਸ਼ਹਿਰ ਇਹ ਸੋਚੇ, ਖਾਸ ਕਰਕੇ ਹੁਣ ਤੇ ਪੜ੍ਹ ਲਿਖ ਕੇ ਇਹ 82 ਵਾਲੇ ਦਿਨ ਨਹੀਂ, ਹੁਣ 2024 ਚ 25 ਚ ਆ ਗਿਆ ਸੀ, 26 ਚ ਆ ਗਿਆ, ਠੀਕ ਹੈ, 27 ਚ ਆਉਣਾ ਜਦੋਂ ਇਲੈਕਸ਼ਨ ਹੋਣੀ ਹੈ। ਹੁਣ ਇੰਨੀ ਸੁਸਾਇਟੀ ਪੜ੍ਹ ਲਿਖ ਕੇ ਜੇ ਅਜੇ ਵੀ 1947 ਵਾਲੀ ਸੋਚ ਜਿਹੜੀ ਅੰਗਰੇਜ਼ਾਂ ਨੇ ਪੈਦਾ ਕਰਕੇ ਸਾਨੂੰ ਵੰਡਿਆ, ਵੰਡ ਕੇ ਫਿਰ ਸਾਡੀ ਲੜਾਈ ਕਰਾਈ ਸਿੱਖਾਂ ਤੇ ਮੁਸਲਮਾਨਾਂ ਦੀ, ਫਿਰ 1 ਮਿਲੀਅਨ ਲੋਕ ਮਰੇ, ਫਿਰ ਸਾਡੀਆਂ ਭੈਣਾਂ ਧੀਆਂ ਬੇਪਿੱਤ ਹੋਈਆਂ, ਹਿਸਟਰੀ 'ਚ ਰਿਕਾਰਡਡ ਹੈ। ਜੇ ਹੁਣ ਵੀ ਮੇਰੀ ਪੋਲੀਟੀਕਲ ਫਿਲਾਸਫੀ ਬੀਜੇਪੀ ਦੀ, ਕਾਂਗਰਸ ਦੀ, ਫਰਜ਼ ਕਰੋ ਇਹੀ ਕਹਿੰਦੀ ਹੈ, ਤੇ ਲੱਖ ਲਾਹਨਤ ਹੈ, ਫਿਰ ਉਹ ਆਪਣੇ ਇਤਿਹਾਸ ਨੂੰ ਭੁੱਲ ਰਹੇ ਨੇ। ਮੈਂ ਬੇਨਤੀ ਕਰੂੰਗਾ ਪਟਿਆਲਾ ਸ਼ਹਿਰ ਵਾਲਿਆਂ ਨੂੰ, ਮੈਂ ਸਾਰਿਆਂ ਨੂੰ ਜਾਣਦਾ, ਐਡਾ ਕੁ ਸ਼ਹਿਰ ਹੈ। ਮੈਂ 1987 'ਚ ਇਸ ਸ਼ਹਿਰ 'ਚ ਵਿਚਰ ਰਿਹਾ, ਤੁਸੀਂ ਸਾਰੇ ਇੱਕ ਦੂਜੇ ਨੂੰ ਜਾਣਦੇ ਹੋ, ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ, ਚਾਹੇ ਉਹ ਦਲਿਤ ਸਮਾਜ ਦੀਆਂ ਨੇ। ਮੈਂ ਭਗਵਾਨ ਸ਼੍ਰੀ ਵਾਲਮੀਕ ਦੀ ਯਾਤਰਾ, ਭਗਵਾਨ ਗੁਰੂ ਰਵਿਦਾਸ ਜੀ ਦੀ ਯਾਤਰਾ, ਵਿਸ਼ਵਕਰਮਾ ਭਗਵਾਨ ਜੀ ਦੀ ਸ਼ਮੂਲੀਅਤ ਕੀਤੀ ਹੈ, ਕੋਈ ਦਵੈਤ ਨਹੀਂ ਰੱਖੀ। ਕੋਈ ਕਹਿ ਦੇ ਕਿ ਮੈਂ ਦਵੈਤ ਰੱਖੀ ਆ ਤੇ ਮੈਂ ਪਟਿਆਲਾ ਛੱਡ ਕੇ ਚਲੇ ਜਾਵਾਂਗਾ, ਨਾ ਹੀ ਰੱਖੂੰਗਾ।
ਤੇ ਜੇ ਕੋਈ ਵੀ ਇਹ ਸੋਚ ਕੱਢਦਾ ਹੈ ਤੇ ਭਾਈ ਸਾਹਿਬ, ਇਹ ਡਿਵੀਜ਼ਨਰੀ ਟੈਕਟਿਕਸ ਜਿਹੜੇ ਅੰਗਰੇਜ਼ਾਂ ਨੇ ਯੂਜ਼ ਕਰਕੇ ਸਾਡਾ ਬੇੜਾ ਗਰਕ ਕੀਤਾ ਸੀ ਸਾਡੇ ਪੰਜਾਬ ਨੂੰ 1947, ਕੋਈ 74 78 ਸਾਲ ਬਹੁਤੇ ਨਹੀਂ ਹੋਏ। ਜੇ ਬਜ਼ੁਰਗ 103 ਸਾਲ ਦਾ ਹੋਊਗਾ, ਉਹਨੂੰ ਪਤਾ ਮੇਰੇ ਨਾਲ ਕੀ ਹੋਇਆ ਸੀ। ਨਹੀਂ ਤਾਂ ਆਪਣੇ ਵੱਡਿਆਂ ਕੋਲ ਪੁੱਛ ਲਓ, ਨਹੀਂ ਤਾਂ ਕਿਤਾਬਾਂ ਪੜ੍ਹ ਲਓ ਜਿਹੜੀਆਂ ਮੈਂ ਪੜ੍ਹੀਆਂ ਨੇ। ਸ਼ਰਮ ਆਉਣੀ ਚਾਹੀਦੀ ਹੈ। ਮੈਂ ਬੇਨਤੀ ਕਰੂੰਗਾ ਹੱਥ ਜੋੜ ਕੇ ਪਟਿਆਲਾ ਸ਼ਹਿਰ ਦੇ ਨਿਵਾਸੀਆਂ ਨੂੰ ਕਿ ਤੁਸੀਂ ਡਿਵਾਈਡ ਨਾ ਹੋ। ਤੁਸੀਂ ਸਿਰਫ ਇੱਕੋ ਗੱਲ ਦੇਖੋ ਕਿ ਮੈਂ ਕਾਬਲ ਐਮਐਲਏ ਹੋਊਂਗਾ ਕਿ ਨਹੀਂ। ਜੇ ਮੇਰੇ ਤੋਂ ਕੋਈ ਹੋਰ ਕਾਬਲ ਹੈਗਾ ਤੇ ਜੇ ਤੁਸੀਂ ਦੁਬਾਰਾ ਉਹਨਾਂ ਨੂੰ ਹੀ ਚੁਣਨਾ ਚਾਹੁੰਦੇ ਹੋ ਜਿਨ੍ਹਾਂ ਨੇ ਮਹਿੰਗੀਆਂ ਟਾਈਲਾਂ ਸੜਕਾਂ ਤੇ ਲਾ ਕੇ ਪੈਸੇ ਕਮਾ ਲਏ, ਜਿਨ੍ਹਾਂ ਨੇ ਇੱਕ ਘਰ ਨੂੰ ਪੈਸੇ ਦੇ ਦੇ ਕੇ ਉਹਨਾਂ ਦੀ ਕਿਚਨ ਕੈਬਨਿਟ ਚੱਲਦੀ ਸੀ, ਠੀਕ ਹੈ, ਆਪਣੀਆਂ ਫੈਕਟਰੀਆਂ ਚਲਾ ਕੇ ਚੱਲ ਰਹੀਆਂ, ਜਿਹਦੇ ਕੋਲੋਂ ਇੱਕ ਕਨਾਲ ਜ਼ਮੀਨ ਨਹੀਂ ਸੀ, ਉਹਨੇ ਪੋਲੀਟੀਕਲ ਲੀਡਰਸ਼ਿਪ ਦੇ ਤੌਰ ਤੇ 100 ਕਰੋੜ ਦੀ ਜ਼ਮੀਨ ਬਣਾ ਲਈ। ਜੇ ਇਸ ਕਰਕੇ ਇਸ ਅਗਲਾ ਸੈਲਫ ਇੰਟਰਸਟ ਕ੍ਰੀਏਟ ਕਰ ਰਿਹਾ ਕਿ ਇੱਥੇ ਹਿੰਦੂ ਚਾਹੀਦਾ ਹੈ, ਤੇ ਫਿਰ ਪਟਿਆਲੇ ਸ਼ਹਿਰ ਦਾ ਜਿਹੜਾ ਨੌਜਵਾਨ ਹੈ, ਜਿਹਨੂੰ ਮੈਨੂੰ ਸਮਝਦਾ, ਮੈਂ ਜੌੜੀਆਂ ਭੱਟੀਆਂ ਦੁਸ਼ਹਿਰਾ ਦੇ ਉੱਪਰ ਚੀਫ ਗੈਸਟ ਸੀ, ਸਿਟੀ ਦਾ ਸੈਂਟਰ ਹੈ ਉਹ, ਬੀਜੇਪੀ ਦੀ ਸਟੇਜ ਹੈ, ਬੀਜੇਪੀ ਦੀ ਲੀਡਰਸ਼ਿਪ ਮੁੰਡੇ ਯੰਗ ਨੇ ਜਿਹੜੇ ਕਰ ਰਹੇ ਸੀ। ਮੈਂ ਉੱਥੇ ਗਿਆ ਆ, ਉਹਨਾਂ ਚੋਂ ਕੋਈ ਕਹਿ ਦੇ, ਮੈਂ ਜਿੱਥੋਂ ਮੰਨਦੇ ਨੇ ਕਿ ਕਿਸੇ ਨੂੰ ਲੱਗਿਆ ਕਿ ਮੈਂ ਕਿਸੇ ਕਿਸੇ ਰਿਲੀਜਨ ਨੂੰ ਬਿਲੋਂਗ ਕਰਦਾ? ਨਹੀਂ। ਜਿੰਨੀ ਦੇਰ ਤੱਕ ਅਸੀਂ ਇਹਨਾਂ ਨੈਕਸਸ ਵਾਲਿਆਂ ਦੇ, ਧਨਾਢਾਂ ਦੇ, ਜਿਹੜੇ ਸ਼ਹਿਰ ਨੂੰ ਖਰਾਬ ਕਰਨਾ ਚਾਹੁੰਦੇ ਨੇ, ਲੁੱਟਣਾ ਚਾਹੁੰਦੇ ਨੇ, ਇਹਨਾਂ ਲੁਟੇਰਿਆਂ ਤੋਂ ਦੂਰ ਨਹੀਂ ਹੋਵਾਂਗੇ, ਉਨੀ ਦੇਰ ਤੱਕ ਸ਼ਹਿਰ ਦੀ ਤਰੱਕੀ ਨਹੀਂ ਹੋਏਗੀ। ਉਹੀ ਹਾਲ ਹੋਊਗਾ ਜੋ ਹੁਣ ਹੋ ਰਿਹਾ। ਸਿਸਵਾਂ ਭੱਜ ਜਾਊਗਾ ਕੋਈ, ਕਿਤੇ ਫਾਰਮ ਹਾਊਸ ਲੈ ਲੂਗਾ, ਸਾਰੇ ਭੱਜ ਜਾਣਗੇ ਅੱਗੇ, ਫਿਰ ਅਗਲੇ ਅੱਗੇ ਅੱਗੇ ਆਪਣਾ ਮੁੰਡਾ ਖੜਾ ਕਰ ਦੇਣਗੇ, ਅੱਗੇ ਜਵਾਈ ਖੜਾ ਕਰ ਦੇਣਗੇ, ਆਪਣੀ ਕੁੜੀ ਖੜੀ ਕਰ ਦੇਣਗੇ। ਬਿਲਕੁਲ ਨਹੀਂ। ਜੇ ਮੈਂ ਲੇਕਿਨ ਮੈਨੂੰ ਵਿਸ਼ਵਾਸ ਹੈ ਪਟਿਆਲਾ ਸ਼ਹਿਰ ਦੀ ਸਾਰੀ ਕਮਿਊਨਿਟੀ, ਚਾਹੇ ਉਹ ਦਲਿਤ ਸਮਾਜ ਦੀ ਹੈ, ਚਾਹੇ ਅਗਰਵਾਲ ਸਮਾਜ ਦੀ ਹੈ, ਚਾਹੇ ਹਿੰਦੂ ਸਮਾਜ ਦੀ ਹੈ, ਚਾਹੇ ਉਹ ਸਿੱਖ ਸਮਾਜ ਦੀ ਹੈ, ਚਾਹੇ ਸ਼ਹਿਰੀ ਸਿੱਖ ਹੈ, ਇੱਕ ਵਾਰੀ ਉਹ ਕਰਕੇ ਦੇਖਣ ਕਿ ਅਸੀਂ ਵੰਡੇ ਨਹੀਂ ਜਾਣਾ, ਸਾਨੂੰ ਵੱਢ ਟੁੱਕ ਨਹੀਂ ਕਰ ਸਕਦੇ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਹਾਂ, ਅਸੀਂ ਭਗਵਾਨ ਕ੍ਰਿਸ਼ਨ ਨੂੰ ਵੀ ਮੰਨਦੇ ਹਾਂ, ਰਾਮ ਨੂੰ ਵੀ ਮੰਨਦੇ ਹਾਂ, ਅਸੀਂ ਸ਼ੰਕਰ ਭਗਵਾਨ ਨੂੰ ਮੰਨਦੇ ਹਾਂ, ਅਸੀਂ ਦੁਰਗਾ ਮਾਤਾ ਦੀ ਪੂਜਾ ਵੀ ਕਰਦੇ ਹਾਂ, ਲੇਕਿਨ ਅਸੀਂ ਸਾਰੇ ਇਕੱਠੇ ਹਾਂ। ਭਗਵਾਨ ਸ਼੍ਰੀ ਵਾਲਮੀਕ ਜੀ ਨੇ ਆਪਣੇ ਆਸ਼ਰਮ 'ਚ ਰਹਿ ਕੇ ਲਵ ਕੁਸ਼ ਕਿਸੇ ਹੋਰ ਦੇ ਬੱਚੇ ਸੀ, ਉਹਨਾਂ ਨੂੰ ਪਾਲਿਆ, ਉਹਨਾਂ ਨੂੰ ਵਿਦਵਾਨ ਬਣਾਇਆ, ਉਹਨਾਂ ਨੂੰ ਤਾਕਤਵਰ ਬਣਾਇਆ। ਉਹਨੇ ਕੋਈ ਵੰਡ ਦੱਸੀ ਸੀ? ਉਹਨੇ ਸੀਤਾ ਮਾਈਆ ਨੂੰ ਸ਼ੈਲਟਰ ਦਿੱਤਾ। ਇਤਿਹਾਸ ਦਿਖਦਾ ਜਿਹਨੂੰ ਅਸੀਂ ਮੰਨਦੇ ਹਾਂ। ਇਹ ਮਿਥਿਹਾਸ ਨਹੀਂ, ਇਤਿਹਾਸ ਹੈ ਮੇਰੇ ਲਈ।
ਇਤਿਹਾਸ।
ਠੀਕ ਹੈ? ਸੋ ਮੈਂ ਪਟਿਆਲਾ ਸ਼ਹਿਰ ਵਾਲਿਆਂ ਨੂੰ ਤੁਹਾਡੇ ਥਰੂ ਅਪੀਲ ਕਰਨਾ ਚਾਹੁੰਦਾ ਕਿ ਮੈਂ ਲੜੂੰਗਾ। ਇਸ ਗੱਲ ਕਰਕੇ ਜਿੱਦ ਕਰ ਰਿਹਾ ਕਿ ਮੈਂ ਪਟਿਆਲਾ ਸ਼ਹਿਰ 'ਚੋਂ ਹੀ ਲੜੂੰਗਾ। ਮੈਂ ਸਭੇ ਸਾਂਝੀਵਾਲਤਾ ਦਾ ਸੰਦੇਸ਼, ਗੁਰੂ ਤੇਗ ਬਹਾਦਰ ਦਾ ਸ਼ਹਿਰ ਹੈ। ਗੁਰੂ ਤੇਗ ਬਹਾਦਰ ਨੇ ਇੱਥੇ ਅਖੀਰਲੇ ਦਿਨ ਕੱਟੇ ਨੇ ਸ਼ਹਾਦਤ ਤੋਂ ਪਹਿਲਾਂ। ਬਹਾਦਰਗੜ੍ਹ ਕਿਲ੍ਹਾ ਸਟੈਂਡ ਕਰਦਾ, ਜਿਹਦਾ ਨਾਂ ਸੈਫਾਬਾਦ ਸੀ। ਅਖੀਰੀ ਵਾਰੀ ਸ੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਦੇ 350 ਸਾਲ ਹੁਣ ਮਨਾਇਆ ਜਾ ਰਿਹਾ ਹੈ, ਉਹਨੇ ਇੱਕ ਇਤਿਹਾਸ ਕ੍ਰੀਏਟ ਕੀਤਾ। ਬਹਾਦਰਗੜ੍ਹ ਕਿਲ੍ਹਾ ਉਹਨਾਂ ਨੂੰ ਸਮਰਪਿਤ ਹੈ। ਹੁਣ ਇਸ ਪੰਜਾਬ ਦੇ ਵਿੱਚ ਅਖੀਰਲੀ ਵਾਰੀ, ਅਖੀਰਲੇ ਦਿਨ ਜਿਹੜੀ ਜਗ੍ਹਾ ਤੇ ਬੈਠੇ ਨੇ, ਉਹ ਬਹਾਦਰਗੜ੍ਹ ਕਿਲ੍ਹਾ ਸੀ। ਇਸ ਤੋਂ ਬਾਅਦ ਉਹ 'ਚ ਗਏ ਨੇ, ਅਰੈਸਟ ਹੋਏ ਨੇ ਤੇ ਬੀਹੈਡ ਹੋ ਜਾਂਦੇ ਨੇ। ਸ਼ਹਾਦਤ ਦਿੱਤੀ ਹੈ ਕਿਹਦੇ ਲਈ? ਇਹ ਪਟਿਆਲਾ ਵਾਲੇ ਹਿੰਦੂਆਂ ਲਈ ਵੀ, ਜਿਹੜੇ ਮੇਰੇ ਹਿੰਦੂ ਵੀਰ ਨੇ। 70, ਮੈਂ ਮੰਡੀਆਂ 'ਚ ਰਿਹਾ, 70% ਫਰੈਂਡ ਮੇਰੇ ਅਗਰਵਾਲ ਤੇ ਹਿੰਦੂ ਨੇ। ਉਹਨਾਂ ਨੂੰ ਪੁੱਛੋ ਮੈਂ ਕੋਈ ਦਵੈਤ ਕੀਤੀ ਕਦੀ? ਤੇ ਜੇ ਉਹ ਮੇਰੇ ਨਾਲ ਕਰਨਗੇ ਤੇ ਕਰਮ ਭੁਗਤਣਗੇ। ਮੈਂ ਬੇਨਤੀ ਕਰਦਾ ਇਹਨਾਂ ਨੂੰ ਕਿ ਇਹਨਾਂ ਦੇ ਠੱਗਾਂ ਦੇ, ਡਾਕੂਆਂ ਦੇ, ਲੁਟੇਰਿਆਂ ਦੇ, ਪੋਲੀਟੀਕਲ ਠੱਗਾਂ, ਇਹਨਾਂ ਦੀ ਸੁਣਨ ਦੀ ਬਜਾਏ ਮੇਰੀ ਵੀ ਨਾ ਸੁਣੋ। ਤੁਹਾਨੂੰ ਲੱਗੇ ਕਿ ਮੈਂ ਤੁਹਾਡਾ ਕੰਮ ਨਹੀਂ ਕਰਨਾ, ਮੈਨੂੰ ਵੋਟ ਨਾ ਪਾਇਓ। ਤੁਹਾਨੂੰ ਲੱਗੇ ਮੈਂ ਝੂਠ ਬੋਲ ਰਿਹਾ, please don't vote me. I will not beg for vote. But ਇੱਕ ਵਾਰੀ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਹਾਂ, ਵਾਲਮੀਕੀ ਸਮਾਜ, ਰਵਿਦਾਸੀਆ ਸਮਾਜ, ਬ੍ਰਾਹਮਣ ਸਮਾਜ, ਹਿੰਦੂ ਸਮਾਜ, ਅਗਰਵਾਲ ਕਮਿਊਨਿਟੀ, ਸ਼ਹਿਰੀ ਸਿੱਖ, ਅਰਬਨ ਸਿੱਖ, ਰੂਰਲ ਸਿੱਖ, ਜਿਹੜੇ ਵੀ ਇਸ ਕਨਸਟੀਟਿਊਂਸੀ 'ਚ ਬੈਠੇ ਨੇ, ਇੱਕ ਵਾਰੀ ਗੁਰੂ ਤੇਗ ਬਹਾਦਰ ਦਾ ਖਿਆਲ ਕਰ ਲੈਣ, ਮਾਂ ਦੁਰਗਾ ਦਾ, ਕਾਲੀ ਮਾਤਾ ਮੰਦਿਰ ਦਾ ਖਿਆਲ ਕਰ ਲੈਣ, ਭਗਵਾਨ ਵਾਲਮੀਕੀ ਦਾ ਖਿਆਲ ਕਰਨ। ਇਹਨਾਂ ਚੋਂ ਕਿਹੜਾ ਆ ਜਿਹੜਾ ਇਹ ਕਹਿੰਦਾ ਹੈ ਕਿ ਸਿੱਖ ਹਿੰਦੂ ਨੂੰ ਮਾਰਦੇ, ਹਿੰਦੂ ਸਿੱਖ ਨੂੰ ਮਾਰਦੇ, ਸਿੱਖ ਦਲਿਤ ਸਮਾਜ ਨੂੰ ਮਾਰਦੇ ਤੇ ਦਲਿਤ ਸਮਾਜ ਸਿੱਖ ਨੂੰ ਮਾਰਦੇ? ਜੇ ਪਾਰਟੀਸ਼ਨ ਕੀਤਾ, ਦੁਬਾਰਾ ਚੀਨ ਵੜ ਗਿਆ ਤੇ ਸਾਡੇ ਨਾਲ 1947 ਵਾਲੀ ਨਾ ਕਰਾਇਓ। ਇਸ ਉਦਾਹਰਨ ਲਈ ਮੈਂ ਪਟਿਆਲਾ ਸ਼ਹਿਰ ਤੋਂ ਜਿੱਦ ਕਰ ਰਿਹਾ ਲੜਨ ਦੀ। ਇਹ ਅੱਜ ਮੈਂ ਗੱਲ ਜੱਗ ਜ਼ਾਹਰ ਕੀਤੀ ਹੈ, ਮੇਰੀ ਵਾਈਫ ਨੂੰ ਪਤਾ ਹੈ, ਉਹ ਵੀ ਕਹਿੰਦੇ ਸੀ, ਮੇਰੇ ਦੋਸਤ ਵੀ ਕਹਿੰਦੇ ਸੀ। ਮੈਂ ਕਿਹਾ ਕੁਛ ਵੀ ਕਰੋ, ਮੈਂ ਵੱਧ ਤੋਂ ਵੱਧ ਮੈਂ ਸੈਕਰੀਫਾਈਸ ਹੋ ਜਾਊਂਗਾ, ਲੇਕਿਨ ਮੈਂ ਲੜੂੰਗਾ। That is it.
ਤੁਸੀਂ ਅਕਾਲੀ ਦਲ ਦੀ ਗੱਲ ਕੀਤੀ। ਅਕਾਲੀ ਦਲ ਤਿੰਨ ਹਿੱਸਿਆਂ 'ਚ ਵੰਡਿਆ, ਸਾਰਿਆਂ ਨੂੰ ਪਤਾ, ਸਾਰੇ ਦੇਖ ਰਹੇ ਆ। ਹੁਣ ਚੋਣਾਂ ਆ ਗਈਆਂ ਤਰਨ ਤਾਰਨ ਦੀਆਂ, ਜਿਮਨੀ ਚੋਣਾਂ। ਜਿਮਨੀ ਚੋਣਾਂ ਵਿੱਚ ਦੋ ਅਕਾਲੀ ਦਲ ਦੇ ਉਮੀਦਵਾਰ ਖੜ੍ਹੇ। ਸਭ ਤੋਂ ਵੱਡੀ ਗੱਲ ਵੀ ਇਸ ਟਾਈਮ ਜਿਹੜੀਆਂ ਗੱਲਾਂ ਚੱਲ ਰਹੀਆਂ, ਉਹਨਾਂ ਦੀ ਗੱਲਾਂ ਜ਼ਿਆਦਾ ਹੋ ਰਹੀਆਂ ਨੇ। ਚਲੋ ਬਾਕੀ ਪਾਰਟੀ ਦੇ ਕੈਂਡੀਡੇਟ ਵੀ ਖੜ੍ਹੇ ਹੋਣਗੇ, ਪਰ ਉਹ ਦੋਨੋਂ ਇੱਕ ਦੂਜੇ ਦੇ ਖਿਲਾਫ ਹੈ, ਉਹ ਜ਼ਿਆਦਾ ਦਿਖ ਰਿਹਾ। ਤੇ ਸਭ ਤੋਂ ਵੱਡੀ ਗੱਲ ਕੀ ਦੇਖਦੇ ਹੋ ਵੀ ਮਨਦੀਪ ਸਿੰਘ ਦਾ ਉੱਥੇ ਖੜ੍ਹਾ ਹੋਣਾ?
ਦੇਖੋ, ਤਰਨਤਾਰਨ ਇੱਕ ਐਮਐਲਏ ਦੀ ਇਲੈਕਸ਼ਨ ਹੈ। ਮੈਂ ਤਰਨਤਾਰਨ ਦੇ ਇਤਿਹਾਸ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਮੈਂ ਅੰਮ੍ਰਿਤਸਰ ਦੇ ਵਿੱਚ ਬੜੇ ਸਾਲ ਰਿਹਾ ਹਾਂ।